ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਨ ਜੋਗ ਮੁੱਖ ਮੰਤਰੀ ਪੰਜਾਬ ਪ੍ਰਵੰਤਮਾਨ ਜੀ ਵੱਲੋਂ ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਬਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਕਿਉਂਕਿ ਪੰਜਾਬ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬ ਜਿਹੜਾ ਉਹਨਾਂ ਨੂੰ ਫਿਰ ਰੰਗਲਾ ਰੰਗਲਾ ਪੰਜਾਬ ਦੇ ਕੇ ਜਾਈਏ ਜਿਹਦੇ ਨਾਲ ਹਵਾ ਜਿਹਦੇ ਨਾਲ ਗਰਮੀ ਤੇ ਜਿਹੜੀ ਤਪਸ਼ਾ ਉਹ ਕਦੇ ਤਾਂ ਜੋ ਕੀ ਇਹ ਪੰਜਾਬ ਫਿਰ ਸ਼ੋਦਾ ਵਰਤਾਜੀ ਹਵਾ ਵਾਲਾ ਫਿਰ ਅੱਜ ਤਕਰੀਬਨ ਕਟੋ ਕਰਨੀ ਤੇ 5000 ਬੂਟਾ ਜੜਾ ਵਾ ਉਥੇ ਵੰਡਿਆ ਜਾਣਾ ਜੇ ਗੱਲ ਕੀਤੀ ਜਾਵੇ ਤਾਂ ਪਿਤੇ ਦਿਨ ਮਨੀਸ਼ ਸੋਧੀ ਹਣ ਦੀ ਜ਼ਮਾਨਤ ਵਿਰੋਧੀ ਬੜੇ ਤੰਜ ਕੱਸਦੇ ਪਏ ਆ ਬੀਜੇਪੀ ਕਹਿ ਰਹੀ ਹੈ ਕਿ 17 ਮਹੀਨੇ ਅੰਦਰ ਲਾਏ ਕੋਈ ਗੱਲ ਹੈ ਕਾਂਗਰਸ ਗਦੀ ਦਾਲ ਚ ਉਤਕਾ ਦੇਖੋ ਜੀ ਜਦੋਂ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ ਉਰੇ ਆਪਣੇ ਅਸੀਂ ਵੀ ਆਪਣੇ ਕੰਮ ਵੱਲ ਧਿਆਨ ਦੇ ਰਹੇ ਹਾਂ ਸੋ ਮੈਂ ਵਧਾਈ ਦੇਣਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਦੇ ਜਿਹੜੇ ਜੀ ਸੀ ਕਿਉਂਕਿ ਜਿੰਨਾ ਵੀ ਇਹ ਇੱਕ ਸਾਡੇ ਦੇਸ਼ ਦਾ ਦਸਤੂਰ ਹੈ ਜਿੰਨਾ ਵੀ ਇਹਨੂੰ ਦੱਬਿਆ ਗਿਆ ਵਾ ਉਹਨਾਂ ਇਹ ਉੱਪਰ ਕਿਤਾ ਨੂੰ ਆਇਆ ਕਿਉਂਕਿ ਇਨਕਲਾਬੀ ਧਰਤੀ ਹੈ ਸੋ ਮੈਂ ਕਹਿਣਾ ਚਾਹੁੰਦਾ ਮੈਂ ਕਹਿੰਦਾ ਰਾਜਨੀਤੀ ਕਰੋ ਰਾਜਨੀਤੀ ਕੰਮਾਂ ਦੀ ਕਰੋ ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ ਰਾਜਨੀਤੀ ਇੱਕ ਅਠਿਆ ਰਾਜਨੀਤੀ ਨਾ ਹੋਵੇ ਵੀ ਜੇ ਬੇਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦਿਆਂ ਤੇ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਅੰਦਰ ਦੇ ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ ਜਿਸ ਤਰ੍ਹਾਂ ਮਨੀਸ਼ ਸ਼ੋਧੀਆਂ ਦੀ ਜਮਾਨਤ ਜਿਹੜੀ ਵਾਰ ਜਾਂ ਸੁਤੰਤਰ ਜੈਨੂ ਦੀ ਜਿਹੜੀ ਅੰਦਰ ਉਹਨਾਂ ਦੇ ਬਿਲਕੁਲ ਜੀ ਦੇਖੋ ਅਖੀਰ ਉਹ ਜਿਹੜਾ ਸਮਾਂ ਸੱਚ ਸਾਚੀ ਹੁੰਦਾ ਹੈ ਸੱਚ ਸਾਚੀ ਹੋਣਾ ਔਰ ਸੌਦਣ ਚੋਰ ਦਾ ਇੱਕ ਦਿਨ ਸਾਦਾ ਤੇ ਆਉਣਾ ਹੀ ਹੋਂਾ ਸੋ ਇਹ ਸਮਾਂ ਬਹੁਤ ਜਲਦ ਉਹ ਵੀ ਯਾਦ ਆ ਜੀ ਜਦੋਂ ਕੇਜਰੀਵਾਲ ਸਾਹਿਬ ਵੀ ਜਿਹੜੇ ਆਜਾ ਐਮਐਲਏ ਸਾਹਿਬ ਆਏ ਨੇ ਤੇ ਪੰਜਾਬ ਨੂੰ ਅੰਗਲਾ ਪੰਜਾਬ ਬਣਾਉਣ ਵਾਸਤੇ ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਹਵਾ ਵਾਸਤੇ ਪਾਣੀ ਬੂਟੇ ਬੱਟ ਲੈਣ ਵਾਸਤੇ ਤੇ ਘਟ ਤੋਂ ਘਟ 5000 ਬੂਟੇ ਜਿੱਥੇ ਵੰਡਿਆ ਗਿਆ ਤੇ ਬੂਟੇ ਲਾਉਣੇ ਸੌਖੇ ਆ ਕਿ ਪਾਲਣੇ ਸੌਖੇ ਆ ਲਾਉਣੇ ਸੌਖੇ ਆ ਪਾਲਣੇ ਔਖੇ ਪਰ ਇਹ ਕੋਸ਼ਿਸ਼ ਕਰਾਂਗੇ ਵੀ ਬੂਟੇ ਪਾਲੇ ਜਾਣ ਜਿੰਨੇ ਬੂਟੇ ਲੱਗਣਗੇ ਉਹ ਪਾਲ ਜਾਣ ਸਾਡਾ ਤੇ ਉਹੀ ਪ੍ਰਾਲਾ ਹੋਊਗਾ ਵੀ ਹਰ ਘਰ ਘਰ ਜਾ ਕੇ ਗੱਲ ਕਰਾਂਗੇ ਵੀ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ ਜਿੱਦ ਤਰ੍ਹਾਂ ਪੁੱਤ ਪੜੀਦਾ ਤਰ੍ਹਾਂ ਬੂਟੇ ਨੂੰ ਪਾੜੋ ਜੇ ਬੂਟਾ ਨੂੰ ਪਾੜਾਂਗੇ ਤੇ ਅਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਬਚੂਗੀ ਜੇ ਨਹੀਂ ਪੜਾਂਗੇ ਤੇ ਨਹੀਂ ਬਚੂਗੀ